ਸਰ, ਜਾਣਕਾਰੀ ਲਈ ਮੈਂ ਜਾਣ ਸਕਦੀ ਸਰਟੀਫਿਕੇਟ ਦਾ ਨਾਮ?
Certificate, caste certificate ma'am.
ਜੀ ਸਰ, ਜਿੱਦਾਂ ਕਿ ਮੈਂ ਸਮਝ ਪਾ ਰਹੀ ਕਿ ਤੁਸੀਂ ਕਾਸਟ ਸਰਟੀਫਿਕੇਟ ਅਪਲਾਈ ਕੀਤਾ ਸੀ, ਉਸ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਸਹੀ ਸਮਝ ਪਾ ਰਹੀ ਹਾਂ?
ਜੀ ਮੈਡਮ।
ਨਿਸ਼ਚਿਤ ਇਸ ਵਿਸ਼ੇ ਤੁਹਾਡੀ ਪੂਰੀ ਸਹਾਇਤਾ ਕੀਤੀ ਜਾਏਗੀ। ਬਿਹਤਰ ਜਾਣਕਾਰੀ ਲਈ ਤੁਹਾਡਾ ਨਾਮ ਜਾਣ ਸਕਦੀ ਹਾਂ?
ਜਸਵੀਰ ਸਿੰਘ। ਲੁਧਿਆਣਾ। ਲੁਧਿਆਣਾ। ਈਸਟ ਪੈਂਦਾ।
ਪਿੰਡ ਦੇ ਰਹਿਣ ਵਾਲੇ, ਸ਼ਹਿਰ ਦੇ?
ਸ਼ਹਿਰ।
ਨਾਮ ਤੇ ਐਡਰੈਸ ਕਨਫਰਮ ਕਰਵਾਉਣ ਲਈ ਧੰਨਵਾਦ ਜੀ। Sir, application ID number confirm ਕਰਵਾ ਦਿਓ ਜੀ, 8 ਅੰਕਾਂ ਦਾ। ਕਾਸਟ ਸਰਟੀਫਿਕੇਟ ਅਪਲਾਈ ਕੀਤਾ ਗਿਆ BC ਦਾ।
ਹਾਂਜੀ।
ਅਪਲਾਈ ਡੇਟ ਆ ਸਰ 29/10/25 ਤੇ ਕੰਪਲੀਸ਼ਨ ਡੇਟ ਇਸ ਦੀ 20/11/25 ਸੀ ਜੀ। ਜਾਣਕਾਰੀ ਲਈ ਸਰ ਦੱਸਣਾ ਚਾਹੁੰਦੇ ਕਿ ਤੁਹਾਡਾ ਡਾਕੂਮੈਂਟ ਹੈ ਜੋ ਰਿਜੈਕਟ ਕੀਤਾ ਗਿਆ ਡਿਪਾਰਟਮੈਂਟ ਵੱਲੋਂ।
ਕਾਰਨ ਮੈਡਮ, ਉਹਦਾ ਕਾਰਨ ਨਹੀਂ ਦੱਸਿਆ।
ਸਰ, ਬਿਹਤਰ ਜਾਣਕਾਰੀ ਲਈ ਤੁਹਾਡੀ ਕਾਲ ਨੂੰ ਹੋਲਡ 'ਤੇ ਰੱਖ ਸਕਦੇ, ਰਿਜੈਕਟ ਦਾ ਕਾਰਨ ਦੱਸਿਆ ਜਾਏਗਾ ਜੀ।
ਹਾਂਜੀ।
ਹੋਲਡ 'ਤੇ ਬਣੇ ਰਹਿਣ ਲਈ ਧੰਨਵਾਦ ਜੀ।
ਹਾਂਜੀ।
ਜਾਣਕਾਰੀ ਲਈ ਸਰ ਦੱਸਣਾ ਚਾਹੁੰਦੇ ਹਾਂ ਕਿ ਜੋ ਤੁਹਾਡੇ ਕੋਲ ਪੁਰਾਣਾ ਸਰਟੀਫਿਕੇਟ, ਕਾਸਟ ਸਰਟੀਫਿਕੇਟ ਨਾਲ ਲਗਾਇਆ ਜਾਵੇ, ਜਿਸ ਕਾਰਨ ਤੁਹਾਡਾ ਡਾਕੂਮੈਂਟ ਹੈ ਜੋ ਰਿਜੈਕਟ ਕੀਤਾ ਗਿਆ ਜੀ ਡਿਪਾਰਟਮੈਂਟ ਵੱਲੋਂ।
ਜੇ ਮੈਡਮ ਪੁਰਾਣਾ ਹੁੰਦਾ ਤਾਂ ਫਿਰ ਨਵਾਂ ਕਾਹਦੇ ਬਣਵਾਉਣਾ ਸੀ ਆਪਾਂ?
ਸਰ, ਮਾਫੀ ਚਾਹੁੰਦੇ, ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਜੋ ਰਿਜੈਕਟ ਹੈ ਡਿਪਾਰਟਮੈਂਟ ਵੱਲੋਂ ਕੀਤਾ ਗਿਆ ਜੀ।
ਮੈਂ ਉਹੀ ਤਾਂ ਗੱਲ ਕਰਦਾ ਨਾ, ਉਹਦੇ ਵਿੱਚ ਆਪਸ਼ਨ ਆਇਆ ਸੀਗਾ ਵੀ ਤੁਹਾਡੇ ਕੋਲ ਕੋਈ ਪੁਰਾਣਾ ਸਰਟੀਫਿਕੇਟ ਹੈ ਕਾਸਟ ਦਾ, ਉਹਦੇ ਵਿੱਚ ਯੈਸ ਔਰ ਨੋ ਦਾ ਆਪਸ਼ਨ ਸੀ, ਮੈਂ ਨੋ ਕੀਤਾ ਉਹਦੇ ਵਿੱਚ ਕਿ ਨਹੀਂ ਹੈ।
ਤੁਹਾਨੂੰ ਡਾਕੂਮੈਂਟ ਦੁਬਾਰਾ।
ਹੈ ਨਾ।
ਸਰ, ਡਾਕੂਮੈਂਟ ਡਿਪਾਰਟਮੈਂਟ ਵੱਲੋਂ ਰਿਜੈਕਟ ਕੀਤਾ ਗਿਆ, ਤੁਹਾਨੂੰ ਦੁਬਾਰਾ ਅਪਲਾਈ ਕਰਵਾਉਣਾ ਹੋਏਗਾ ਜੀ।
ਅਤੇ ਮੈਂ ਦੁਬਾਰਾ ਵੀ ਰਾਤੀ ਕੀਤਾ, ਪਹਿਲਾਂ ਰੀਸਬਮਿਸ਼ਨ ਵਾਸਤੇ ਮੈਨੂੰ ਮੈਸੇਜ ਆਇਆ ਸੀਗਾ, ਉਹ ਰਾਤੀ ਮੈਂ ਰੀਸਬਮਿਟ ਕੀਤੀ ਐਪਲੀਕੇਸ਼ਨ ਅਤੇ ਹੁਣ ਰਿਜੈਕਟਡ ਦਾ ਮੈਸੇਜ ਆ ਰਿਹਾ, ਸਟੇਟਸ ਆ ਰਿਹਾ।
ਐਪਲੀਕੇਸ਼ਨ ਕਰਵਾ। ਸਰ, ਜਾਣਕਾਰੀ ਲਈ ਦੱਸਣਾ ਚਾਹੁੰਦੇ ਹਾਂ ਕਿ ਤੁਹਾਡਾ ਡਾਕੂਮੈਂਟ ਰਿਜੈਕਟ ਹੋ ਚੁੱਕਾ, ਤੁਹਾਨੂੰ ਦੁਬਾਰਾ ਅਪਲਾਈ ਕਰਵਾਉਣਾ ਹੋਏਗਾ ਜੀ।
ਮੈਡਮ, ਮੈਂ ਉਹੀ ਤਾਂ ਗੱਲ ਕਰਦਾ, ਤੁਸੀਂ ਰਿਜੈਕਟ ਦਾ ਮੈਨੂੰ ਕਾਰਨ ਦੱਸਿਆ, ਤੁਸੀਂ ਮੈਨੂੰ ਇਹ ਵੀ ਦੱਸੋ ਨਾ ਵੀ ਜਦ ਉਹਦੇ ਵਿੱਚ ਤੁਸੀਂ ਆਪਸ਼ਨ ਦਿੱਤੀ ਹੋਈ ਆ, ਸਰਕਾਰ ਨੇ ਆਪਸ਼ਨ ਦਿੱਤੀ ਆ ਕਿ ਕਿਸੇ ਭੈਣ ਭਾਈ, ਕਿਸੇ ਸਕੇ ਸੰਬੰਧੀ ਦਾ ਤੁਹਾਡਾ ਬਲੱਡ ਰਿਲੇਸ਼ਨ 'ਚ ਹੈ, ਉਹਦੇ ਵਿੱਚ ਯੈਸ ਔਰ ਨੋ ਦੀ ਆਪਸ਼ਨ ਦਿੱਤੀ ਆ, ਫਿਰ ਉੱਥੇ ਤੁਹਾਡੇ ਪ੍ਰੋਸੈਸ ਬੰਦ ਹੋਣਾ ਚਾਹੀਦਾ ਹੈ।
ਜੀ।
ਅੱਗੇ ਕਿਉਂ ਫਿਰ ਫੀਸ ਅੱਗੇ ਅੱਗੇ ਮੇਰੀ ਗੱਲ ਸੁਣੋ, ਅੱਗੇ ਜਾ ਰਹੀ ਆ, ਅੱਗੇ ਪ੍ਰੋਸੈਸਿੰਗ ਹੋ ਰਹੀ ਆ, ਫੀਸ ਪੇ ਕਰ ਰਿਹਾ ਬੰਦਾ, ਸਭ ਕੁਛ ਹੋ ਰਿਹਾ, ਉਸ ਤੋਂ ਬਾਅਦ ਰਿਜੈਕਟ ਕਰਨ ਦਾ ਕਾਰਨ, ਇਹ ਫੀਸ ਜਿਹੜੀ ਕੱਟੀ ਹੈ ਰਿਫੰਡ ਹੋਏਗੀ ਇਹ?
ਸਰ, ਮਾਫੀ ਚਾਹੁੰਦੇ, ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸਰ, ਬਿਹਤਰ ਜਾਣਕਾਰੀ ਲਈ ਤੁਹਾਡੀ ਕਾਲ ਨੂੰ ਹੋਲਡ 'ਤੇ ਰੱਖ ਸਕਦੀ ਹਾਂ।
ਹਾਂਜੀ।
ਫੀਸ ਰਿਫੰਡ ਨਹੀਂ ਹੋਏਗੀ ਜੀ।
ਉਹੀ ਹੈ ਨਾ, ਮਾਨ ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਭ੍ਰਿ-ਸ਼ਟਾਚਾਰ ਖਤਮ ਕਰਾਂਗੇ, ਭ੍ਰਿ-ਸ਼ਟਾਚਾਰ ਤਾਂ ਤੁਸੀਂ ਆਪ ਕਰ ਰਹੇ ਹੋ। ਜਦ ਤੁਸੀਂ ਉਹਦੇ ਵਿੱਚ ਆਪਸ਼ਨ ਦਿੱਤਾ, ਸਰਕਾਰ ਨੇ ਆਪਸ਼ਨ ਦਿੱਤਾ, ਮੇਰੀ ਤਾਂ ਨਹੀਂ ਵੈਬਸਾਈਟ ਹੈਗੀ, ਮੇਰਾ ਤਾਂ ਨਹੀਂ ਪੋਰਟਲ ਉਹ।
ਸਮਝ ਸਕਦੇ ਹੋ ਨਾ ਵੀ ਉਹਦੇ ਵਿੱਚ ਆਪਸ਼ਨ ਦਿੱਤਾ ਆ ਕਿ ਤੁਹਾਡੇ ਕੋਲ ਪਹਿਲਾਂ ਕਾਸਟ ਸਰਟੀਫਿਕੇਟ ਹੈ, ਯੈਸ ਔਰ ਨੋ ਕਰੋ।
ਸਰ, ਮਾਫੀ ਚਾਹੁੰਦੇ ਸਾਹਮਣਾ ਕਰਨਾ ਪੈ
ਮੈਂ ਯੈਸ ਔਰ ਨੋ ਕਰਤਾ, ਉਹਦੇ ਵਿੱਚ ਮੇਰੇ ਕੋਲ ਨਹੀਂ ਹੈ, ਮੈਂ ਨੋ ਕਰਤਾ, ਹੈ ਨਾ। ਉਸ ਤੋਂ ਬਾਅਦ ਅੱਗੇ ਪ੍ਰੋਸੈਸ ਕੰਪਲੀਟ ਹੀ ਨਹੀਂ ਹੋਣਾ ਚਾਹੀਦਾ, ਅਗਰ ਨਹੀਂ ਬਣੇਗਾ ਸਰਟੀਫਿਕੇਟ ਬਣਨਾ ਚਾਹੀਦਾ। ਔਰ ਅੱਛਾ, ਇਹ ਵੀ ਮੈਂ ਦਾਅਵੇ ਨਾਲ ਕਹਿੰਦਾ ਵੀ ਏਸੀ ਚੀਜ਼ ਦੇ, ਏਸੀ ਸਰਟੀਫਿਕੇਟ ਦੇ ਮੈਂ ਮਤਲਬ ਸੇਮ ਪ੍ਰੋਸੈਸ ਦੇ ਨਾਲ ਕਿਸੇ ਹੋਰ ਦਾ ਅਪਲਾਈ ਕੀਤਾ, ਉਹ ਬੰਦੇ ਨੇ 1800 ਰੁਪਏ ਲਿਆ ਉਹਦੇ ਕੋਲੋਂ, ਸੇਮ ਪ੍ਰੋਸੈਸ ਦੇ ਵਿੱਚ ਪਾਸ ਹੋ ਗਿਆ ਉਹ। ਉਹ ਕਿੱਦਾਂ ਹੋਇਆ? ਉਹ ਰਿਜੈਕਟ ਕਿਉਂ ਨਹੀਂ ਹੋਇਆ?
ਸਰ, ਮਾਫੀ ਚਾਹੁੰਦੇ
ਭ੍ਰਿਸ਼ਟਾਚਾਰ ਚੱਲ ਰਿਹਾ ਨਾ, ਇਹਦਾ ਮਤਲਬ ਇਹ ਤੁਹਾਡੇ ਇੱਥੇ ਤਹਿਸੀਲਦਾਰਾਂ ਦਾ ਵੀ ਭ੍ਰਿਸ਼ਟਾਚਾਰ ਚੱਲ ਰਿਹਾ।
ਅਸੀਂ ਵਾਸਤੇ ਸਰ, ਸਾਡੇ ਦੁਆਰਾ ਨਹੀਂ ਤੁਹਾਡਾ ਡਾਕੂਮੈਂਟ ਰਿਜੈਕਟ ਹੁੰਦਾ, ਡਿਪਾਰਟਮੈਂਟ ਵੱਲੋਂ ਹੁੰਦਾ ਜੀ।
ਮੈਂ ਡਿਪਾਰਟਮੈਂਟ ਦੀ ਮੈਡਮ ਗੱਲ ਕਰ ਰਿਹਾ ਨਾ, ਮੈਂ ਤੁਹਾਡੇ ਕੋਲ ਤਾਂ ਸਿਰਫ ਜਾਣਕਾਰੀ ਲੈ ਰਿਹਾ, ਮੈਂ ਤੁਹਾਨੂੰ ਨਹੀਂ ਕਹਿ ਰਿਹਾ।
ਸਾਡੇ ਦੁਆਰਾ
ਮੈਂ ਤੁਹਾਡੇ ਕੋਲੋਂ ਤਾਂ ਜਾਣਕਾਰੀ ਲੈਣ ਵਾਸਤੇ ਤੁਹਾਨੂੰ ਕਾਲ ਕੀਤੀ ਆ, ਤੁਹਾਨੂੰ ਦੱਸਣ ਵਾਸਤੇ ਕਾਲ ਕੀਤੀ ਆ, ਤੁਹਾਨੂੰ ਸਤਰਕ ਕਰਨ ਵਾਸਤੇ ਕੋਸ਼ਿਸ਼ ਕੀਤੀ ਹੈ, ਕਾਲ ਕੀਤੀ ਆ ਵੀ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਕੀ ਚੱਲ ਰਿਹਾ, ਤੁਸੀਂ ਉਹਦਾ ਅਪਡੇਟ ਦਿਓ ਉੱਥੇ।
ਸਾਡੇ ਦੁਆਰਾ ਤਾਂ ਸਟੇਟਸ ਚੈੱਕ ਹੁੰਦਾ ਜੀ।
ਵੀ ਇਸੀ ਚੀਜ਼ ਨੂੰ 1800 ਰੁਪਏ ਮੈਂ ਅਗਰ ਪੇ ਕਰ ਦਿੰਦਾ ਤੇ ਇਹੀ ਤਹਿਸੀਲਦਾਰ ਹੋਏਗਾ, ਇਹੀ ਸਾਰਾ ਕੁਛ ਹੋਏਗਾ, ਇਹਨੇ ਕੁਛ ਨਹੀਂ ਦੇਖਣਾ, ਇਹਨੇ ਅਪਰੂਵਲ ਕਰ ਦੇਣਾ ਉਸ ਚੀਜ਼ ਦਾ।
ਹਾਂਜੀ ਸਰ, ਤੁਹਾਡਾ ਫੀਡਬੈਕ ਜੋ ਨੋਟ ਸਰ, ਮਾਫੀ ਚਾਹੁੰਦੇ ਹਾਂ, ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਅਸੀਂ ਤੁਹਾਡਾ ਫੀਡਬੈਕ ਆ ਜੋ ਨੋਟ ਕਰ ਦਿੰਦੇ ਹਾਂ, ਸੰਬੰਧਿਤ ਡਿਪਾਰਟਮੈਂਟ ਨੂੰ ਭੇਜ ਦਿੰਦੇ ਹਾਂ ਜੀ।
ਹਾਂ, ਮੈਂ ਤੁਹਾਡੀ ਕਾਲ, ਤੁਹਾਡੀ ਵੀ ਮੇਰੇ ਕੋਲ ਕਾਲ ਰਿਕਾਰਡਡ ਹੈ ਅਤੇ ਮੈਂ ਇਸ ਚੀਜ਼ ਨੂੰ ਵਾਇਰਲ ਕਰੂੰਗਾ, ਮਾਨ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ ਵੀ ਤੁਹਾਡੇ ਤਹਿਸੀਲਾਂ ਦੇ ਵਿੱਚ, ਤਹਿਸੀਲਦਾਰਾਂ ਦੇ ਵਿੱਚ ਕੀ ਚੱਲ ਰਿਹਾ ਹੈ। ਇੱਕ ਬੰਦਾ 1800 ਪੇ ਕਰ ਰਿਹਾ, ਉਹਦੀ ਅਪਰੂਵਲ ਆ ਰਹੀ ਹੈ। ਇੱਕ ਬੰਦਾ ਸਿਰਫ ਸਰਕਾਰੀ ਫੀਸ ਪੇ ਕਰ ਰਿਹਾ, ਉਹਦੀ ਅਪਰੂਵਲ ਨਹੀਂ ਆ ਰਹੀ, ਉਹ ਰਿਜੈਕਟ ਹੋ ਰਿਹਾ ਅਤੇ ਉੱਤੋਂ ਦੀ ਜਿਹਨੇ ਸਰਕਾਰੀ ਫੀਸ ਪੇ ਕੀਤੀ ਉਹ ਫੀਸ ਵੀ ਰਿਫੰਡ ਨਹੀਂ ਹੋ ਰਹੀ। ਹੈ ਨਾ, ਭ੍ਰਿਸ਼ਟਾਚਾਰ ਤਾਂ ਮਾਨ ਸਰਕਾਰ ਖੁਦ ਕਰ ਰਹੀ ਹੈ। ਇਹ ਜੇ ਤੁਸੀਂ ਆਪਣਾ ਸੇਵਾ ਕੇਂਦਰ ਬਣਾਇਆ ਤਾਂ ਸੇਵਾ ਦਿਓ ਨਾ ਕਿ ਤੁਸੀਂ ਪਬਲਿਕ ਨੂੰ। ਸੇਵਾ ਨਹੀਂ ਮਿਲ ਰਹੀ ਪਬਲਿਕ ਦੇ ਨਾਲ, ਤਾਂ ਫਿਰ ਫਰੋਡ ਹੋ ਰਿਹਾ ਇੱਕ ਤਰ੍ਹਾਂ ਦਾ। ਜਾਂ ਡਾਕੂਮੈਂਟ ਸਾਰੇ ਕਲੀਅਰ ਆ, ਸਭ ਕੁਛ ਕਲੀਅਰ ਆ, ਫਿਰ ਤਾਂ ਤੁਹਾਨੂੰ ਉਸ ਚੀਜ਼ ਦਾ ਕਰਨਾ ਚਾਹੀਦਾ, ਅਪਡੇਟ ਦੇਣੀ ਚਾਹੀਦੀ ਉਸ ਚੀਜ਼ ਦੀ।
ਸਰ, ਮਾਫੀ ਚਾਹੁੰਦੇ ਹਾਂ, ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਸਾਡੇ ਦੁਆਰਾ ਤੋਂ ਇਸ ਸੰਬੰਧ ਵਿੱਚ ਸਟੇਟਸ ਹੀ ਚੈੱਕ ਹੋ ਸਕਦਾ ਜੀ ਅਤੇ ਜਾਂ ਹੀ ਸਰ ਸਾਡੇ ਦੁਆਰਾ ਕੰਪਲੇਂਟ ਦਰਜ ਕੀਤੀ ਜਾਂਦੀ ਹੈ।
ਤੁਸੀਂ ਕੰਪਲੇਂਟ ਕਰੋ ਮੇਰੀ, ਲਿਖੋ ਕੀ ਲਿਖਣਾ, ਬੋਲੋ।
ਕਿਸ ਵਿਸ਼ੇ 'ਤੇ ਕੰਪਲੇਂਟ ਦਰਜ ਕਰਾਉਣਾ ਚਾਹੁੰਦੇ ਹੋ ਜੀ?
ਇਸੀ ਵਿਸ਼ੇ 'ਤੇ ਕੰਪਲੇਂਟ ਦਰਜ ਕਰਾਉਣਾ ਚਾਹੁੰਦਾ ਵੀ ਮੇਰੇ ਸਾਰੇ ਡਾਕੂਮੈਂਟ ਕੰਪਲੀਟ ਹੋਣ ਦੇ ਬਾਵਜੂਦ ਉਹ ਰਿਜੈਕਟ ਹੋਣ ਦਾ ਕਾਰਨ ਕੀ ਹੋਇਆ, ਕੀ ਕਾਰਨ ਰਿਹਾ ਵਾ। ਉਹਦੇ ਵਿੱਚ ਤੁਸੀਂ ਹੁਣ ਜਵਾਬ ਦੇ ਰਹੇ ਹੋ, ਤੁਹਾਡੇ ਤਹਿਸੀਲਦਾਰ ਜਵਾਬ ਦੇ ਰਹੇ ਆ ਕਿ ਉਹਦੇ ਵਿੱਚ ਤੁਹਾਨੂੰ ਪੁਰਾਣਾ ਡਾਕੂਮੈਂਟ ਜਿਹੜਾ ਸਬਮਿਟ ਕਰਨ ਵਾਸਤੇ ਆਪਸ਼ਨ ਦਿੱਤੀ ਸੀ।
ਬਿਹਤਰ ਜਾਣਕਾਰੀ ਲਈ ਤੁਹਾਡੇ ਕਾਲ ਨੂੰ ਹੋਲਡ 'ਤੇ ਰੱਖ ਸਕਦੇ ਦੁਬਾਰਾ।
ਰੱਖੋ, ਬਿਲਕੁਲ ਰੱਖੋ ਜੀ।
ਹੋਲਡ 'ਤੇ ਬਣੇ ਰਹਿਣ ਲਈ ਧੰਨਵਾਦ ਜੀ।
ਹਾਂਜੀ।
ਸੁਣ ਪਾ ਮਾਫੀ ਚਾਹੁੰਦੇ ਲੰਬੇ ਸਮੇਂ ਲਈ ਸਰ।
ਕੋਈ ਗੱਲ ਨਹੀਂ ਮੈਡਮ, ਹਜੇ 15 ਕੁ ਮਿੰਟ ਹੀ ਹੋਏ ਆ, ਕਰ ਲਓ ਤੁਸੀਂ ਕੰਪਲੇਂਟ, ਕੋਈ ਨਹੀਂ।
ਤੁਹਾਡੀ ਤੁਹਾਡੀ ਕੰਪਲੇਂਟ ਦਰਜ ਕਰ ਦਿੱਤੀ ਗਈ ਹੈ। ਕੰਪਲੇਂਟ ਦਰਜ ਕਰਕੇ ਸੰਬੰਧਿਤ ਡਿਪਾਰਟਮੈਂਟ ਨੂੰ ਭੇਜੀ ਗਈ ਹੈ ਸਰ।
ਹਾਂਜੀ।
ਕੰਪਲੇਂਟ ਦਾ ਹੱਲ ਜੋ ਡਿਪਾਰਟਮੈਂਟ ਵੱਲੋਂ ਦਿੱਤਾ ਜਾਏਗਾ।
ਠੀਕ ਹੈ ਜੀ।
ਕੰਪਲੇਂਟ ਨੰਬਰ ਨੋਟ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਤੁਹਾਨੂੰ ਬਾਏ SMS ਵੀ ਰਿਸੀਵ ਹੋ ਜਾਏਗਾ ਜੀ।
ਠੀਕ ਹੈ ਜੀ। ਇਹ 'ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਜੀ?
ਸਰ, ਜਾਣਕਾਰੀ ਲਈ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਕੰਮ ਹੈ ਜੀ ਕੰਪਲੇਂਟ ਦਰਜ ਕਰਨਾ, ਹੱਲ ਦੇਣਾ ਡਿਪਾਰਟਮੈਂਟ ਦਾ ਕੰਮ ਹੈ। ਡਿਪਾਰਟਮੈਂਟ ਵੱਲੋਂ ਤੁਹਾਨੂੰ ਕਾਲ ਮੈਸੇਜ ਆ ਜਾਏਗਾ ਜੀ।
ਤੁਸੀਂ ਕਿਹਨਾਂ ਨੂੰ ਕੰਪਲੇਂਟ ਫੋਰਵਰਡ ਕੀਤੀ ਹੈ?
ਫਾਈਨੈਂਸ਼ੀਅਲ ਡਿਪਾਰਟਮੈਂਟ ਨੂੰ ਜੀ। ਸਰ, ਕਾਸਟ ਸਰਟੀਫਿਕੇਟ ਆ ਤੁਹਾਡਾ ਡਾਕੂਮੈਂਟ, ਕਾਸਟ ਸਰਟੀਫਿਕੇਟ ਦਾ ਡਿਪਾਰਟਮੈਂਟ ਫਾਈਨੈਂਸ਼ੀਅਲ ਡਿਪਾਰਟਮੈਂਟ ਹੈ, ਉਹਨਾਂ ਵੱਲੋਂ ਕਾਰਵਾਈ ਕੀਤੀ ਜਾਏਗੀ ਜੀ ਕੰਪਲੇਂਟ 'ਤੇ।
ਹਾਂਜੀ। ਓਕੇ, ਉਹ ਨੋਰਮਲੀ ਕਿਸ ਤਰ੍ਹਾਂ ਦੀ ਕਾਰਵਾਈ, ਥੋੜ੍ਹਾ ਪਤਾ ਤਾਂ ਲੱਗੇ ਮੈਨੂੰ ਵੀ ਜਿਹੜੇ ਡਾਕੂਮੈਂਟ ਕੰਪਲੀਟ ਆ ਉਹਦੇ ਉੱਤੇ ਐਕਸ਼ਨ ਲੈਣਗੇ, ਜਿਹੜਾ ਮਤਲਬ ਬਿਨਾਂ ਵੈਰੀਫਾਈ ਤੋਂ ਪੈਸੇ ਲੈ ਲੈ ਕੇ ਅਪਰੂਵਲ ਦੇ ਰਹੇ ਆ ਉਹਦੇ ਉੱਤੇ ਕਾਰਵਾਈ ਕਰਨਗੇ, ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ, ਥੋੜ੍ਹਾ ਪਤਾ ਤਾਂ ਲੱਗੇ ਮੈਨੂੰ।
ਸਰ, ਡਾਕੂਮੈਂਟ ਰਿਜੈਕਟ ਕਰਨ ਸੰਬੰਧੀ ਕਾਰਵਾਈ ਕੀਤੀ ਜਾਏਗੀ।
ਓਕੇ ਜੀ, ਅਤੇ ਕਿੰਨੇ ਕੁ ਦਿਨਾਂ ਦਾ ਪ੍ਰੋਸੈਸ ਹੁੰਦਾ ਮੈਡਮ ਇਹਨਾਂ ਦਾ?
ਜੀ। ਮਾਫੀ ਚਾਹੁੰਦੇ ਸਰ, ਸਮਾਂ ਨਹੀਂ ਕਨਫਰਮ ਕਰਵਾ ਸਕਦੇ, ਨੋਨ ਐਮਰਜੈਂਸੀ ਨੰਬਰ ਹੈ ਜੀ, ਡਿਪਾਰਟਮੈਂਟ ਵੱਲੋਂ ਤੁਹਾਨੂੰ ਕਿਸੇ ਵੀ ਟਾਈਮ ਕਾਲ ਆ ਸਕਦੀ ਹੈ।
ਓਕੇ ਜੀ, ਚਲੋ ਠੀਕ ਹੈ ਮੈਡਮ।
ਜੀ। ਹੋਰ ਕੋਈ ਜਾਣਕਾਰੀ ਸਰ ਇਸ ਤੋਂ ਇਲਾਵਾ?
ਬਸ ਜੀ, thank you. Message ਆਇਆ ਨਹੀਂ ਮੈਮ ਤੁਹਾਡਾ ਹਜੇ ਤੱਕ ਮੈਨੂੰ ਕੰਪਲੇਂਟ ਦਾ।
ਹਾਂਜੀ।
ਅਤੇ ਜੇ ਕੰਪਲੇਂਟ ਨੂੰ ਮੈਂ ਟਰੈਕ ਕਰਨਾ ਹੋਵੇ ਮੈਮ, ਕਿਸ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ?
ਸਰ, ਤੁਸੀਂ 1100 ਨੰਬਰ 'ਤੇ ਕਾਲ ਕਰਕੇ ਕੰਪਲੇਂਟ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ।
ਨਹੀਂ, ਕੋਈ Online portal 'ਤੇ ਟਰੈਕ ਨਹੀਂ ਹੋ ਸਕਦੀ ਕਿਸੇ ਤਰੀਕੇ ਨਾਲ?
ਕੰਪਲੇਂਟ ਨੰਬਰ ਕਨਫਰਮ। ਸਾਡੇ ਦੁਆਰਾ ਸਰ ਤੁਹਾਡੀ ਕੰਪਲੇਂਟ ਦਰਜ ਕੀਤੀ ਗਈ ਹੈ। ਜੇ ਤੁਸੀਂ ਕੰਪਲੇਂਟ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਕੰਪਲੇਂਟ ਨੂੰ ਅਪਡੇਟ ਕਰਵਾਉਣਾ ਚਾਹੁੰਦੇ ਹੋ, ਕੰਪਲੇਂਟ ਨੂੰ ਰੀਅਪੀਲ ਕਰਵਾਉਣਾ ਚਾਹੁੰਦੇ ਹੋ, ਤਾਂ 1100 ਨੰਬਰ 'ਤੇ ਇੱਕ ਸਰ ਕਰਵਾ ਸਕਦੇ ਹੋ।
ਓਕੇ, ਠੀਕ ਹੈ ਮੈਡਮ। ਹਾਂ, ਹੁਣ ਆ ਗਿਆ ਤੁਹਾਡਾ ਮੈਸੇਜ।
ਜੀ, ਹੋਰ ਕੋਈ ਜਾਣਕਾਰੀ ਜੀ?
ਠੀਕ ਹੈ ਮੈਮ, thank you ਜੀ।
ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੋਂ ਸਹਿਮਤ ਹੋ?
ਜੀ ਮੈਮ।
ਪੰਜਾਬ ਸਰਕਾਰ ਦੀ ਸਟੇਟ ਹੈਲਪਲਾਈਨ ਵਿੱਚ ਕਾਲ ਕਰਨ ਲਈ ਧੰਨਵਾਦ ਜੀ, ਤੁਹਾਡਾ ਦਿਨ ਸ਼ੁਭ ਰਹੇ।